ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮੜਾਕ, ਮੜਾਕ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਮੋਹਰਾ ਨਸਲ ਦੀ ਜਿਹੜੀ ਆ ਝੋਟੀ ਆ, ਉਹ ਵਿਕਾਊ ਆ। ਗੱਭਣ ਝੋਟੀ ਆ ਦੋਸਤੋ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਸੋ ਲੈਂਦੇ ਆ ਡਿਟੇਲ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜੀ ਮੇਰਾ ਨਾਮ ਭਰਮ ਸਿੰਘ ਹੈ।
ਭਰਮ ਸਿੰਘ।
ਹਾਂ, ਪਿੰਡ 'ਚ ਭੰਮਾ ਡਾਕਟਰ ਕਹਿ ਦਿੰਦੇ।
ਠੀਕ ਹੈ ਜੀ। ਤੇ ਡਾਕਟਰੀ ਦਾ ਕੰਮ ਵੀ ਕਰਦੇ ਆ?
ਹਾਂਜੀ ਹਾਂ।
ਠੀਕ ਹੈ। ਤੇ ਬਾਈ ਜੀ, ਇਹ ਝੋਟੀ ਆਪਣੇ ਘਰ ਦੀ ਆ?
ਘਰ ਦੀ ਝੋਟੀ ਹੈ ਬਾਈ।
ਤੇ ਆਪਣਾ ਨਾ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
ਮੇਰਾ ਜੀ 98724 81519।
98724 81519।
98150 02652।
98150 02652, ਦੋ ਨੰਬਰ।
ਹਾਂਜੀ।
ਠੀਕ ਹੈ ਜੀ। ਤੇ ਝੋਟੀ ਬਾਈ ਜੀ ਘਰ ਦੀ ਆ ਆਪਣੇ?
ਘਰ ਦੀ ਹੈ ਜੀ।
ਤੇ ਕਿੰਨਵਾਂ ਸੂਆ ਸੂਣਾ ਇਹਨੇ?
ਪਹਿਲੇ ਸੂਏ ਸੂਣਾ।
ਪਹਿਲਾ ਸੂਆ।
ਹਾਂਜੀ।
ਤੇ ਇਹਦੀ ਮਾਂ ਵੀ ਤੁਹਾਡੇ ਕੋਲ ਹੀ ਸੀ ਬਾਈ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਕੱਢਿਆ ਉਹਨੇ?
ਉਦੋਂ ਵੀ 17 18 ਲੀਟਰ ਕੱਢ ਲਿਆ ਉਹਦਾ।
17 18।
ਹਾਂ।
ਤੇ ਇਹ ਫਿਰ ਕਿੰਨੇ ਕੁ ਦਿਨ ਲੈਂਦੀ ਆ?
ਇਹ 8-10 ਦਿਨ ਹਜੇ ਲੈ ਜੀ।
8-10 ਦਿਨ।
ਹਾਂਜੀ।
ਇਹਦੇ ਦੁੱਧ ਦੀ ਕੀ ਉਮੀਦ ਕਰਦੇ ਆ ਵੀ ਕਿੰਨਾ ਕੱਢ?
ਇਹਦੀ ਅਸੀਂ ਪਹਿਲੇ ਸੂਏ ਕਰਦੇ ਆ ਵੀ 7-8 ਲੀਟਰ ਕੱਢੂਗੀ।
ਇੱਕ ਡੰਗ ਦਾ?
ਹਾਂ।
ਠੀਕ ਹੈ ਜੀ। ਯਾਨੀ 14-15 ਲੀਟਰ ਕੱਢੂਗੀ।
ਹਾਂ।
ਠੀਕ ਹੈ ਜੀ। ਤੇ ਸੀਮਨ ਵਗੈਰਾ ਦਾ ਬਾਈ ਪਤਾ ਕੋਈ ਲਾਏ ਦਾ?
ਸੀਮਨ ਬਾਈ ਜੀ ਸਾਡੇ ਪਿੰਡ ਚੋਂ ਡਾਕਟਰ ਕੁਲਦੀਪ ਤੋਂ ਭਰਾਇਆ।
ਠੀਕ ਹੈ ਜੀ।
ਤੇ ਉਹਨੂੰ ਮੋਹਰਾ ਨਸਲ ਦਾ ਚੰਗੀ ਦਾ ਕਹਿ ਕੇ ਭਰਾਇਆ ਸੀ।
ਠੀਕ ਹੈ ਜੀ।
ਹਾਂਜੀ।
ਚੰਗਾ ਮਹਿੰਗਾ ਸੀਮਨ ਭਰਾਇਆ।
ਸਰਕਾਰੀ, ਹਾਂ, ਸਰਕਾਰੀ ਡਾਕਟਰ ਤੋਂ।
ਠੀਕ ਹੈ ਜੀ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਸਿੰਗੀ ਇਹੋ ਜੀ ਤੁਹਾਨੂੰ ਵਿਰਲੀ ਮਿਲੂਗੀ, ਬਹੁਤ ਛੋਟੀ ਸਿੰਗੀ ਆ ਦੋਸਤੋ, ਉਂਗਲ ਹੀ ਟੱਪਦੀ ਹੈ ਵਿੱਚ ਦੀ। ਤੇ ਛੋਟਾ ਜਿਹਾ ਮੂੰਹ ਆ, ਥਣਾਂ ਦਾ ਸਾਈਜ਼ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਚੰਗਾ ਹੈ। ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਥਣ ਲੱਗਿਆ। ਇਹ ਹਜੇ ਕੱਚੀ ਆ ਦੋਸਤੋ। ਬਾਈ ਜੀ ਹਰਾਂ ਦਾ ਨਾ ਵੀਜ਼ਾ ਆ ਗਿਆ, ਇਸ ਕਰਕੇ ਇਹਨਾਂ ਨੇ ਇਹ ਝੋਟੀ ਕੱਚੀ ਸੇਲ ਕਰਨੀ ਨੂੰ ਕਹਿਤਾ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਦੋਸਤੋ, ਹਵਾਨਾ ਅਜੇ ਤਿਆਰ ਕਰਦੀ ਆਉਂਦੀ, 10 ਦਿਨ ਝੋਟੀ ਲੈ ਜੂਗੀ। ਦੂਜੇ ਪਾਸੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਣੇ।
ਲਓ ਵੀ ਦੇਖ ਸਕਦੇ ਹੋ ਦੋਸਤੋ, ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ। ਥਣ ਦੀ ਵਿਰਲ ਬਹੁਤ ਚੰਗੀ ਆ ਤੇ ਮਟਾਈ ਚੰਗੀ ਆ ਦੋਸਤੋ, ਤੇ ਮੁੱਠੀ ਦੀ ਚੁਆਈ ਵਾਲਿਆਂ ਨੇ ਬਣਨਾ ਥਣ ਨੇ। ਕੱਦ ਕਾਠ ਚੰਗਾ, ਰਾਜੀ ਪਲੀ ਬਹੁਤ ਆ, ਪਤਲੀ ਚਮੜੀ ਦੀ ਆ ਤੇ ਪੂਛ ਦੇ ਵਿੱਚ ਐਵੇਂ ਚਾਰ ਕੁ ਵਾਲ ਥੱਲੇ ਚਿੱਟੇ ਆ ਤੇ ਬਾਕੀ ਬਿਲਕੁਲ ਜੈਡ ਬਲੈਕ ਆ। ਤੇ ਤੋਰ ਕੇ ਬਾਈ ਜੀ ਦਿਖਾ ਦਿਓ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਕੱਟੀ ਆ। ਪਹਿਲੇ ਸੂਏ ਸੂਣਾ ਤੇ ਕਰਮਾਂ ਵਾਲੀ ਹਵਾਨਾ ਚੰਗਾ ਬਣਾਉਂਦੀ ਆਉਂਦੀ ਆ। ਦੇਖ ਸਕਦੇ ਹੋ ਜੀ। ਮੋੜ ਲਓ ਜੀ। ਕਿਆ ਬਾਤ ਹੈ ਦੋਸਤੋ, ਨਗੀਨਾ ਹੀ ਕਹਿ ਸਕਦੇ ਆ ਆਪਾਂ ਇਹਨੂੰ, ਮੋਹਰਾ ਨਸਲ ਦਾ। ਬਾਈ ਜੀ ਹਰੀ ਪਿੰਡ 'ਚ ਡਾਕਟਰੀ ਦਾ ਕੰਮ ਕਰਦੇ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਦੇਖ ਸਕਦੇ ਹੋ ਦੋਸਤੋ, ਬਹੁਤ ਚੰਗਾ ਹਵਾਨਾ ਇਹਨੇ ਤਿਆਰ ਕਰਨਾ, ਮੋਟਾ ਮੋਟਾ ਥਣ। ਬੰਦ ਜੀ। ਤੇ ਬਾਈ ਜੀ ਕੀ ਮੁੱਲ ਰੱਖਿਆ ਫਿਰ ਇਹਦਾ ਜੀ?
ਉਹ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆਉਂਦੀ ਆ ਤਾਂ ਬਾਈ ਜੀ ਕਹਿੰਦੇ ਵੀ ਫੋਨ ਤੇ ਆਪਾਂ ਸੌਦਾ ਕਰ ਲਾਂਗੇ, ਫੋਨ ਤੇ ਮੁੱਲ ਦੱਸ ਦਿਆਂਗੇ। ਤੇ ਜੇ ਤੁਸੀਂ ਦੋਸਤੋ ਝੋਟੀ ਆ ਕੇ ਦੇਖੋਗੇ, ਤੁਹਾਨੂੰ ਹਰ ਪੱਖ ਤੋਂ ਪਸੰਦ ਆਊਗੀ। ਬਹੁਤ ਹੀ ਜ਼ਿਆਦਾ ਸ਼ਾਨਦਾਰ ਸ਼ੌਕੀਨ ਝੋਟੀ ਆ ਤੇ ਕੋਈ ਵੀ ਮੁੱਲ ਜ਼ਿਆਦਾ ਨਹੀਂ ਕੀਤਾ ਜਾਊਗਾ, ਬਿਲਕੁਲ ਜਾਇਜ਼ ਮੁੱਲ ਕੀਤਾ ਜਾਊਗਾ ਤੇ ਝੋਟੀ ਤੁਹਾਡੇ ਪਸੰਦ ਆਊਗੀ। ਕੱਦ ਕਾਠ ਚੰਗਾ ਹੈ। ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਸੌਦਾ ਕਰ ਸਕਦੇ ਹੋ ਤੇ ਸੰਪਰਕ ਕਰ ਸਕਦੇ ਹੋ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਤੇ ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।